ਨਹੀਂ ਜੀ, ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ ਬਾਈ ਫਲਾਈਟ ਸੀ, ਉਹ ਬਾਈ ਫਲਾਈਟ ਸਾਰਾ ਕੈਂਸਲ ਹੋ ਚੁ- ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।
ਦੁਬਈ ਜਾਣਾ ਹੈ।
ਤੇ ਹੁਣ ਕੀ ਕਿਹਾ ਏਅਰਪੋਰਟ ਵਾਲਿਆਂ ਨੇ?
ਏਅਰਪੋਰਟ ਵਾਲੇ ਪਹਿਲਾਂ ਸਾਢੇ ਗਿਆਰਾਂ ਦੀ ਫਲਾਈਟ ਸੀ, ਹੁਣ ਪਹਿਲਾਂ ਡੇਢ ਵਜੇ ਦੀ ਕਰਤੀ ਇਹਨਾਂ ਨੇ, ਤੇ ਹੁਣ ਉਹ ਅੱਗੇ ਨਹੀਂ ਜਾਣ ਦੇਣ ਪੁਲਿਸ ਵਾਲੇ ਸਾਰੇ।
ਅੱਛਾ।
ਹਾਂਜੀ।
ਉਹ ਜਿਹੜਾ ਭਾਰਤ ਨੇ ਹਮਲਾ ਕੀਤਾ ਹੈ ਪਾਕਿਸਤਾਨ ਦੇ ਅੱਤਵਾਦੀ ਠਿਕਾਣੇ ਸੀ, ਕੀ ਕਿੱਦਾਂ ਦੇਖਦੇ ਇਸ ਕਾਰਵਾਈ ਨੂੰ?
ਇਹ ਸਹੀ ਨਹੀਂ ਗੱਲ ਜਿਹੜਾ ਹਲ ਭਾਰਤ ਨੇ ਕੀਤਾ ਵਾ।
ਕਿਉਂ?
ਪਹਿਲਾਂ ਜੇ ਉਹਨਾਂ ਕੀਤਾ ਹੁੰਦਾ, ਇਹ ਬਾਅਦ ਚ ਕਰ ਦਿੰਦੇ ਤਾਂ ਫਾਇਦਾ ਨਹੀਂ।
ਦੁਬਈ ਵੀਰ ਜੀ ਜਾਣਾ।
ਤੇ ਕੀ ਕਿਹਾ ਤੁਹਾਨੂੰ ਏਅਰਪੋਰਟ ਵਾਲਿਆਂ ਨੇ?
ਕੁਝ ਨਹੀਂ, ਕੱਲ ਆਏ ਵੀ ਭਾਈ ਸਾਡੀ ਟਿਕਟ ਖਰਾਬ ਹੋਈ ਆ।
ਹੂੰ
ਕੱਲ ਟਾਈਮ ਸਾਡਾ ਹੈਗਾ ਸਾਢੇ ਬਾਰਾਂ ਵਜੇ ਦਾ ਤੇ ਇਹਨਾਂ ਨੇ ਦਸ ਵਜੇ ਫਲਾਈਟ ਵੀ ਕਰਤੀ ਟਿਕਟ, ਤੇ ਹੁਣ ਮਤਲਬ ਬਾਈ ਫੇਰ ਮੌਕੇ ਤੇ ਟਿਕਟ ਲਈ ਦਸ ਹਜ਼ਾਰ ਦੀ ਇੱਥੋਂ।
ਹੂੰ ਤੇ ਹੁਣ ਭਾਰਤ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਪਾਕਿਸਤਾਨ ਦੇ ਵਿੱਚ, ਜਿਹੜੇ ਅੱਤਵਾਦੀ ਅੱਡੇ ਸੀ ਜਿੱਥੋਂ ਆ ਉਹ ਉੱਥੇ ਆ ਗਏ ਤੇ ਹਮਲਾ ਕਰਦੇ ਸੀ, ਨਜਾਇਜ਼ ਲੋਕਾਂ ਨੂੰ ਮਾਰਦੇ ਸੀ, ਕਿੱਦਾਂ ਦੇਖਦੇ ਹੋ ਭਾਰਤ ਦੀ ਇਸ ਕਾਰਵਾਈ ਨੂੰ?
ਵੀ ਭਾਰਤ ਦੇ ਆਪਣੀ ਥਾਂ ਤੇ ਸਹੀ ਜੇ, ਠੀਕ ਹੈ ਨਾ, ਜੋ ਉਹਨਾਂ ਨੇ ਕੀਤਾ ਉਹ ਤੇ ਕਰਨਾ ਚਾਹੀਦਾ ਵੈਸੇ, ਪਰ ਇਹ ਵੀ ਜਿਹੜੇ ਆ ਜਿਹੜੇ ਮਾਹੌਲ ਜਿਹੜਾ ਗੱਲ ਖਰਾਬ ਹੋਇਆ।
ਹੂੰ ਹਾਂ, ਇਹ ਤਾਂ ਤੁਹਾਡਾ ਹੱਲ ਹੋ ਜਾਣਾ, ਪਰ ਦੇਖੋ ਜਿਸ ਤਰ੍ਹਾਂ ਨਵੇਂ ਵਿਆਹੇ ਜੋੜੇ ਮਾਰੇ ਗਏ, ਠੀਕ ਹੈ, ਉਸ ਤੋਂ ਬਾਅਦ ਕਾਰਵਾਈ ਕੀਤੀ।
ਹਾਂਜੀ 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 ਨਹੀਂ, ਉਹ ਤੇ ਮਾਰਾ ਹੋਇਆ, ਤੁਹਾਨੂੰ ਪਤਾ, ਉਹ ਤੇ ਕਾਰਵਾਈ ਚੰਗੀ ਵਧੀਆ, ਚਲੋ ਵੀ ਐਕਸ਼ਨ ਦੇ ਐਕਸ਼ਨ ਹੀ ਆ, ਤੁਹਾਨੂੰ ਪਤਾ ਹੀ ਆ।
ਭਾਰਤ ਦੀ ਕਾਰਵਾਈ ਠੀਕ ਹੈ?
ਹਾਂਜੀ ਹਾਂਜੀ ਉਹ ਤੇ ਸਹੀ ਆ।
ਵੀ ਲੱਗ- ਲੱਗਦਾ ਹੋਰ ਸਖਤ ਕਾਰਵਾਈ ਹੋਣੀ ਚਾਹੀਦੀ ਇਸ ਤੋਂ।
ਇਹ ਤਾਂ ਹੁਣ ਉਹਨਾਂ ਤੇ ਡਿਪੈਂਡ ਕਰਦਾ ਸਰਕਾਰ ਤੇ।
ਕਿ ਦੁਬਾਰਾ ਉਹ ਇਹੋ ਜਿਹੇ ਹਮਲੇ ਦੀ ਹਿੰਮਤ ਨਾ ਕਰ ਸਕਣ।
ਨਹੀਂ ਨਹੀਂ, ਉਹ ਕਿੱਥੇ ਕਰਨੀ, ਜਦੋਂ ਇੱਧਰੋਂ ਸਖਤ ਕਾਰਵਾਈ ਹੋ ਗਈ ਤੇ ਫਿਰ ਉਹਨਾਂ ਨੇ ਕਿੱਥੋਂ ਕਰਨਾ, ਫਿਰ ਥੋੜ੍ਹੀ ਕਰ ਸਕਦੇ ਹੋ।
ਕੁਛ ਕਹਿੰਦੇ ਏਅਰਪੋਰਟ ਬੰਦ ਆ, ਫਲਾਈਟਾਂ ਕੈਂਸਲ ਆ, ਕੁਝ ਕਨਫਰਮ ਨਹੀਂ ਕਰ ਵੀ ਟੋਟਲ ਪਰਮਾਨੈਂਟਲੀ ਬੰਦ ਆ ਜਾਂ ਡਿਲੇ ਆ, ਕੋਈ ਕਿਆ, ਕੁਝ ਵੀ ਨਹੀਂ ਹੈ। ਸੋ ਇੱਥੇ ਵੇਟ ਕਰ ਰਹੇ ਸੀ ਅਜੇ।
ਕੀ ਲੱਗਦਾ ਭਾਰਤ ਵੱਲੋਂ ਜਿਹੜਾ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀ ਠਿਕਾਣੇ ਸੀ ਉਹਨਾਂ ਤੇ ਹਮਲਾ ਕੀਤਾ ਗਿਆ ਤੇ ਤਦ ਇਹ ਸਾਰਾ ਕੁਝ ਹੋਇਆ ਦਾ ਕਿ ਏਅਰਪੋਰਟ ਬੰਦ ਹੋਏ ਆ, ਕਿਸ ਤਰ੍ਹਾਂ ਦੇਖਦੇ ਭਾਰਤ ਦੀ ਕਾਰਵਾਈ ਨੂੰ?
ਭਾਰਤ ਦੀ ਕਾਰਵਾਈ ਸਹੀ ਵੀ ਹੈ ਜੀ, ਇਹ ਗਲਤ ਵੀ, ਆਮ ਜਨਤਾ ਵਾਸਤੇ ਗਲਤ ਹੈ ਨਾ। ਕੁਝ ਕਨਫਰਮ ਨਹੀਂ ਹੈ, ਕੁਝ ਪਰਮਾਨੈਂਟ, ਕੋਈ ਸ਼ੋਰ ਨਹੀਂ ਦੱਸ ਰਿਹਾ ਵੀ ਕੀ ਹੈ।
ਦੇਖੋ, ਉਹ ਚੀਜ਼ ਤਾਂ ਤੁਹਾਨੂੰ ਏਅਰਲਾਈਨ ਦੱਸੇਗੀ, ਪਰ ਜਿਹੜੀ ਭਾਰਤ ਦੀ ਕਾਰਵਾਈ ਹੈ, ਨਿਰਦੋਸ਼ ਲੋਕ ਜਿੱਦਾਂ ਮਾਰੇ ਗਏ, ਨਵੇਂ ਵਿਆਹੇ ਜੋੜੇ ਜਾਂ ਉਹਨਾਂ ਤੋਂ ਬਾਅਦ ਭਾਰਤ ਨੇ ਜਵਾਬੀ ਕਾਰਵਾਈ ਕੀਤੀ ਹੈ।
ਹਾਂ, ਉਹ ਤਾਂ ਵਧੀਆ ਕੀਤਾ ਨਾ ਜੇ ਕਰ ਦਿੱਤਾ, ਇੱਟ ਨੂੰ ਇੱਟ ਨਾਲ ਇੱਟ ਦਾ ਪੱਥਰ ਦਾ ਫੇਰ ਦਿੱਤਾ ਤਾਂ ਸਹੀ ਹੁੰਦਾ ਤਾਂ, ਪਰ ਅਜੇ ਕੋਈ ਸ਼ੋਰ ਕਨਫਰਮ ਨਹੀਂ ਹੈ ਨਾ ਕੀ ਕੀਤਾ ਹੈ, ਸਹੀ ਹੈ ਜਾਂ ਸਹੀ ਨਹੀਂ।
ਤੇ ਲੱਗਦਾ ਕਿ ਇਸ ਇਸ ਤਰ੍ਹਾਂ ਕਾਰਵਾਈ ਸਖਤ ਹੋਰ ਹੋਣੀ ਚਾਹੀਦੀ ਹੈ ਤਾਂ ਕਿ ਦੁਬਾਰਾ ਕੋਈ ਨਿ- ਨਿਰਦੋਸ਼ ਨਾ ਮਾਰਿਆ ਜਾਵੇ।
ਉਹ ਤਾਂ ਚਾਹੀਦਾ ਹੋਣੀ, ਹਰ ਥਾਂ ਹਰ ਤਰ੍ਹਾਂ ਹੋਣੀ ਚਾਹੀਦੀ ਆ, ਹਨਾ।
ਭਾਰਤ ਦੇ ਫੈਸਲੇ ਨਾਲ ਸਹਿਮਤ ਹੋ ਤੁਸੀਂ?
ਆ ਸਹਿਮਤ ਸਹਿਮਤ ਆ।